ਤੁਸੀਂ ਕਹਿੰਦੇ ਹੋ ਕਿ ਗੁਰੂ ਨਾਨਕ ਸਾਹਿਬ ਜੀ ਨੇ ਪੱਥਰ ਨੂੰ ਪੰਜਾ ਲਾਇਆ ਤੇ ਪੱਥਰ ਨੂੰ ਖਿਲਾਰ ਦਿੱਤਾ। ਇਹ ਗੱਲ ਭਾਈ ਸੰਤੋਖ ਸਿੰਘ ਨੇ ਆਪਣੀ ਮਰਜ਼ੀ ਨਾਲ ਤਾਂ ਨਹੀਂ ਲਿਖੀ, ਇਹ ਤਾਂ ਭਾਈ ਬਾਲਾ ਜੀ ਦੀ ਜਨਮ ਸਾਖੀ ਚੋਂ ਲਿਖੀ ਗਈ ਹੈ। ਭਾਈ ਬਾਲਾ ਜੀ ਦੀ ਜਨਮ ਸਾਖੀ, ਜਨਮ ਸਾਖੀਆਂ ਦੀਆਂ ਹੱਥ ਲਿਖਤਾਂ ਅੱਜ ਵੀ ਸਾਡੇ ਕੋਲ ਹੈ। ਜਨਮ ਸਾਖੀ ਪਰੰਪਰਾ ਚੱਲਦੀ ਹੈ ਸਾਡੀ। ਜਨਮ ਸਾਖੀਆਂ ਸਾਡੇ ਕੋਲ ਹੱਥ ਲਿਖਤਾਂ ਅੱਜ ਵੀ ਹੈ। ਤਿੰਨ ਤਿੰਨ ਤਰ੍ਹਾਂ ਦੀਆਂ ਜਨਮ ਸਾਖੀਆਂ, ਭਾਈ ਮਨੀ ਸਿੰਘ ਜੀ ਨੇ ਵੀ ਜਨਮ ਸਾਖੀ ਲਿਖੀ ਹੈ, ਭਾਈ ਬਾਲਾ ਜੀ ਨੇ ਵੀ ਲਿਖੀ ਹੈ। ਜਨਮ ਸਾਖੀਆਂ ਦੀ ਸਾਡੀ ਪਰੰਪਰਾ। ਸੋ ਉਹ ਜਨਮ ਸਾਖੀ ਦੀ ਹੱਥ ਲਿਖਤ ਸਾਡੇ ਕੋਲ ਪਈ ਆ, ਉਹਦੇ ਵਿੱਚੋਂ ਇਹ ਪ੍ਰਕਰਨ ਲਿਆ। ਇਹਦਾ ਮਤਲਬ ਤੁਸੀਂ ਕਹਿਣਾ ਚਾਹੁੰਦੇ ਹੋ ਵੀ ਭਾਈ ਬਾਲਾ ਜੀ ਵਾਲੀ ਨੇ ਵੀ ਜਨਮ ਸਾਖੀ ਵੀ ਗਲਤ ਲਿਖੀ ਹੈ। ਭਾਈ ਬਾਲਾ ਜੀ ਦੀ ਜਨਮ ਸਾਖੀ, ਗੁਰੂ ਅੰਗਦ ਦੇਵ ਜੀ ਨੂੰ ਭਾਈ ਬਾਲਾ ਜੀ ਨੇ ਜੋ ਗੁਰੂ ਨਾਨਕ ਦੇ ਕੌਤਕਾਂ ਦਾ ਇਤਿਹਾਸ ਸੁਣਾਇਆ, ਗੁਰੂ ਅੰਗਦ ਦੇਵ ਜੀ ਨੇ ਸੁਣਿਆ, ਭਾਈ ਪੈੜਾ ਮੋਖਾ ਜੀ ਤੋਂ ਲਿਖਾਇਆ। ਉਹ ਸਾਡੇ ਕੋਲ ਸੀਨਾ ਬਸੀਨਾ ਪਰੰਪਰਾ। ਤੁਸੀਂ ਕਹਿਣਾ ਚਾਹ ਰਹੇ ਹੋ ਕਿ ਜਿਹੜੇ ਵੀ ਕੌਤਕ ਗੁਰੂ ਨਾਨਕ ਦੇ ਜਨਮ ਸਾਖੀ 'ਚ ਲਿਖੇ ਨੇ, ਉਹ ਕੌਤਕ ਝੂਠੇ ਨੇ, ਜਦ ਕਿ ਉਹਨਾਂ ਕੌਤਕਾਂ ਨੂੰ ਗੁਰੂ ਅੰਗਦ ਦੇਵ ਮਹਾਰਾਜ ਨੇ ਤਾਂ ਸੁਣਿਆ। ਮਹਾਰਾਜ ਨੇ ਤਾਂ ਲਿਖਾਣ ਲੱਗਿਆਂ ਕਿਹਾ ਨਹੀਂ ਵੀ ਇਹ ਕੌਤਕ ਸਹੀ ਨਹੀਂ ਹੋ ਸਕਦਾ। ਮਹਾਰਾਜ ਨੇ ਤਾਂ ਸਾਰੇ ਕੌਤਕਾਂ ਨੂੰ ਜਿੱਥੇ ਜਿੱਥੇ ਵੀ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੇ ਜੇ ਕੌੜੇ ਰੀਠਿਆਂ ਤੋਂ ਮੀਠੇ ਰੀਠੇ ਹੋਏ ਨੇ, ਤੇ ਅੱਜ ਇਤਿਹਾਸ ਨਹੀਂ ਆਇਆ? ਜੇ ਪੱਥਰ ਨੂੰ ਪੰਜਾ ਲਾਇਆ ਤੇ ਪੰਜਾ ਉੱਥੇ ਛਪਿਆ ਨਹੀਂ ਹੋਇਆ? ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਨਹੀਂ,
ਤੁਸੀਂ ਕਹਿਣਾ ਚਾਹ, ਇੱਕ ਮਿੰਟ, ਚਲੋ ਮੈਂ ਤਲਖੀ ਨਾਲ ਉਹਨਾਂ ਨੂੰ ਹੀ ਸੰਬੋਧਨ ਕਰ ਰਿਹਾ।
ਤੁਸੀਂ ਕਰ ਦਿੰਦੇ।
ਚਲੋ, ਇਹ ਮੇਰਾ ਤੁਹਾਡੇ ਨਾਲ ਨਿੱਜੀ ਕੋਈ ਵੀ ਹੈ ਨਹੀਂ, ਪਰ ਮੈਂ ਤੁਹਾਡੇ ਰਾਹੀਂ ਦੱਸਣਾ ਚਾਹੁੰਦਾ, ਜਿਹੜੇ ਲੋਕ ਇਸ ਚੀਜ਼ ਨੂੰ ਇਸ ਤਰ੍ਹਾਂ ਡੀਫੇਮ ਕਰਨ ਦੀ ਕੋਸ਼ਿਸ਼ ਕਰਦੇ ਆ ਗੁਰਪ੍ਰਤਾਪ ਸੂਰਜ ਗ੍ਰੰਥ ਨੂੰ, ਉਹਨਾਂ ਨੂੰ ਫਿਰ ਪਤਾ ਲੱਗਦਾ ਨਾ ਕਿ ਉਹਨਾਂ ਦੀ ਅਨਪੜ੍ਹਤਾ ਸਾਹਮਣੇ ਆ ਰਹੀ ਹੈ। ਉਹਨਾਂ ਦੀ ਅਨਪੜ੍ਹਤਾ ਦੱਸ ਰਹੀ ਹੈ ਕਿ ਪੜ੍ਹਿਆ ਲਿਖਿਆ ਬੰਦਾ ਜਿਹੜੇ ਜਨਮ ਸਾਖੀ ਜਾਂ ਇਹਨਾਂ ਸਾਡੀਆਂ ਮੈਨੂਸਕ੍ਰਿਪਟਸ ਨਾਲ ਜੁੜੇ ਹੋਏ ਨੇ, ਉਹ ਬੰਦੇ ਕੀ ਕਹਿਣਗੇ ਵੀ ਇਹਨੂੰ ਕੁਝ ਪਤਾ ਹੀ ਨਹੀਂ, ਵੀ ਇਹਨੇ ਗੁਰਪ੍ਰਤਾਪ ਬਾਰੇ ਰਿਸਰਚ ਹੀ ਨਹੀਂ ਕੀਤਾ। ਮੈਂ ਖੁਦ ਕਹਿ ਰਿਹਾ, ਜਿਹੜੇ ਗੁਰਪ੍ਰਤਾਪ ਸੂਰਜ ਗ੍ਰੰਥ ਦੇ ਉੱਤੇ ਕਟਾਕਸ਼ ਕਰਦੇ ਨੇ, ਇਹਦਾ ਮਤਲਬ ਕਿ ਉਹ ਸਾਡੀ ਸਾਰੀ ਜਿਹੜੀ ਸਾਹਿਤਕ ਪ੍ਰਣਾਲੀ ਆ, ਉਹਨੂੰ ਕਟਾਕਸ਼ ਕਰ ਰਹੇ ਨੇ, ਸਾਡੇ ਰਹਿਤਨਾਮਿਆਂ ਨੂੰ ਡੀਫੇਮ ਕਰ ਰਹੇ ਨੇ, ਸਾਡੀਆਂ ਜਨਮ ਸਾਖੀਆਂ ਨੂੰ ਡੀਫੇਮ ਕਰ ਰਹੇ ਨੇ, ਸਾਡੀਆਂ ਗੁਰਬਿਲਾਸ ਪਰੰਪਰਾ ਨੂੰ ਡੀਫੇਮ ਕਰ ਰਹੇ ਨੇ। ਇਹਦਾ ਮਤਲਬ ਉਹ ਅਨਪੜ੍ਹ ਨੇ। ਇਹਦਾ ਮਤਲਬ ਉਹ ਅਨਪੜ੍ਹ ਨੇ, ਪੜ੍ਹੇ ਲਿਖੇ ਨਹੀਂ ਹੈ, ਜਾਂ ਉਹ ਅਧੂਰੇ ਗਿਆਨ ਵਾਲੇ ਨੇ। ਦੇਖੋ, ਜਦੋਂ ਤੱਕ ਮਾਂ ਆਪਣੇ ਬੱਚੇ ਨੂੰ 9 ਮਹੀਨੇ ਪੇਟ ਵਿੱਚ ਜਨਮ ਦਿੰਦੀ ਹੈ ਨਾ, ਉਹਦਾ ਜਿੰਨਾ ਪਿਆਰ ਆਪਣੇ ਬੱਚੇ ਦੇ ਨਾਲ, ਜਿੰਨੀਆਂ ਉਹਦੀਆਂ ਆਂਦਰੀਆਂ ਬੱਚੇ ਵਾਸਤੇ ਪਿਘਲ ਸਕਦੀਆਂ ਨਾ, ਓਨੀਆਂ ਗੋਦ ਲਈ ਮਾਂ ਦੇ ਬੱਚੇ ਵਾਸਤੇ ਉਹ ਪਿਘਲਦੀਆਂ ਨਹੀਂ ਹੈ। ਇਹ ਜਿਹੜਾ ਗੋਦ ਲਿਆ ਹੋਇਆ ਗਿਆਨ ਹੈ ਨਾ ਵੀ ਦੋ ਗੱਲਾਂ ਉਹਦੀਆਂ ਸੁਣ ਲਈਆਂ, ਦੋ ਉਹਦੀਆਂ ਸੁਣ ਲਈਆਂ ਤੇ ਆਪ ਕਹਿ ਦਿੱਤਾ, ਇਹ ਤਾਂ ਪੜ੍ਹਨਾ ਪਏਗਾ, ਗ੍ਰੰਥਾਂ ਨਾਲ ਟਾਈਮ ਦੇਣਾ ਪਏਗਾ, ਗ੍ਰੰਥਾਂ ਦੇ ਵਿਸ਼ਲੇਸ਼ਣ ਕਰਨੇ ਪੈਣਗੇ। ਹਰ ਇੱਕ ਸਾਖੀ ਦੇ ਵਿੱਚੋਂ ਕਈ ਤਰ੍ਹਾਂ ਦੇ ਵਿਸ਼ਲੇਸ਼ਣ ਹੁੰਦੇ ਨੇ। ਉਹਦਾ ਸਿਧਾਂਤਕ ਵਿਸ਼ਲੇਸ਼ਣ ਕੀ ਹੈ, ਉਹਦਾ ਇਤਿਹਾਸਕ ਵਿਸ਼ਲੇਸ਼ਣ ਕੀ ਹੈ, ਉਹਦਾ ਸਮਾਜਿਕ ਵਿਸ਼ਲੇਸ਼ਣ ਕੀ ਹੈ। ਅਜੇ ਤਾਂ ਵਿਸ਼ਲੇਸ਼ਣ ਹੀ ਨਹੀਂ, ਤੁਸੀਂ ਸਿੱਧਾ ਹੀ ਕਹਿ ਦਿੱਤਾ ਵੀ ਤੁਸੀਂ, ਇਹਦਾ ਮਤਲਬ ਤੁਸੀਂ ਅਨਪੜ੍ਹ ਹੋ, ਤੁਹਾਨੂੰ ਵਿਸ਼ਲੇਸ਼ਣ ਕਰਨ ਦਾ ਪਤਾ ਨਹੀਂ ਹੈ। ਪਤਾ ਹੋਣਾ ਚਾਹੀਦਾ। ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਜਦੋਂ ਦਾਦੂ ਦੁਆਰੇ ਉੱਤੇ ਜਾ ਕੇ ਮਹਾਰਾਜ ਸਾਹਿਬ ਜੀ ਨੇ ਸਿਰ ਝੁਕਾਇਆ ਤਾਂ ਸਿੰਘਾਂ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਨੂੰ, ਪੰਜ ਸਿੰਘਾਂ ਨੇ ਤਨਖਾਹੀਆ ਕਹਿ ਦਿੱਤਾ, ਮਹਾਰਾਜ ਸੱਚੇ ਪਾਤਸ਼ਾਹ ਜੀ, ਤੁਸੀਂ ਦਾਦੂ ਦੁਆਰੇ ਤੇ, ਆਪਾਂ ਤਾਂ ਗੋਰ ਮੜ੍ਹੀ ਮੱਟ ਭੂਲ ਨਾ ਮਾਨੈ, ਪੂਰਨ ਪ੍ਰੇਮ ਪ੍ਰਤੀਤ ਸਚੈ ਬ੍ਰਤ ਗੋਰ ਮੜ੍ਹੀ ਮੱਟ ਭੂਲ ਨਾ ਮਾਨੈ, ਜਾਗਤ ਜੋਤ ਜਪੈ ਨਿਸ ਬਾਸਰ, ਏਕ ਬਿਨਾਨਹਿ ਏਕ ਪਛਾਨੈ। ਵੀ ਆਪਾਂ ਤਾਂ ਜਾਗਤ ਜੋਤ ਦੇ ਪੁਜਾਰੀ ਆਂ, ਆਪਾਂ ਮੜ੍ਹੀਆਂ ਮਸਾਣਾਂ ਤੇ ਤੁਸੀਂ ਮਹਾਰਾਜ ਸਿਰ ਝੁਕਾਇਆ। ਗੁਰੂ ਸਾਹਿਬ ਸੱਚੇ ਪਾਤਸ਼ਾਹ ਕਹਿੰਦੇ, ਮੈਨੂੰ ਬੜੀ ਖੁਸ਼ੀ ਹੋਈ ਹੈ ਕਿ ਮੇਰਾ ਖਾਲਸਾ ਅੱਜ ਮੈਨੂੰ ਵੀ ਪੁੱਛ ਰਿਹਾ ਵੀ ਸਿਧਾਂਤ ਦੇ ਨਾਲ ਪੱਕਾ ਹੈ, ਸਿਧਾਂਤ ਦੇ ਨਾਲ ਕੋਈ ਸੰਧੀ ਨਹੀਂ ਹੈ, ਸਿਧਾਂਤ ਦੇ ਨਾਲ ਪੱਕਾ ਹੈ। ਮਹਾਰਾਜ ਸਾਹਿਬ ਨੇ ਕਿਹਾ, ਕੀ ਸੇਵਾ ਲਾਓਗੇ? ਉਸ ਵੇਲੇ ਇਤਿਹਾਸਕਾਰ ਕਹਿੰਦੇ ਆ ਕਿ ਮਹਾਰਾਜ ਸਾਹਿਬ ਨੂੰ ਕੜਾਹ ਪ੍ਰਸ਼ਾਦ ਕਰਾਉਣਾ ਪਿਆ, ਪਰ ਉਸ ਤੋਂ ਬਾਅਦ ਮਹਾਰਾਜ ਸਾਹਿਬ ਨੇ ਦਲੀਲ ਵੀ ਦਿੱਤੀ ਖਾਲਸੇ ਨੂੰ। ਮਹਾਰਾਜ ਕਹਿਣ ਲੱਗੇ, ਮੇਰੀ ਨਿਤਨੇਮ ਦੀ ਸਮਾਪਤੀ ਹੋਈ ਸੀ, ਸੁਖਮਨੀ ਸਾਹਿਬ ਦੀ ਸਮਾਪਤੀ ਹੋਈ ਸੀ ਤੇ ਮੈਂ ਉੱਥੇ ਅਰਦਾਸ ਕਰਕੇ ਫਤਿਹ ਬੁਲਾਈ ਸੀ, ਦਾਦੂ ਦੁਆਰੇ ਮੱਥਾ ਨਹੀਂ ਸੀ ਟੇਕਿਆ। ਪਰ ਗੁਰੂ ਸਾਹਿਬ ਕਹਿੰਦੇ, ਮੈਨੂੰ ਖੁਸ਼ੀ ਹੈ ਕਿ ਮੇਰਾ ਖਾਲਸਾ ਸਿਧਾਂਤ ਦੇ ਨਾਲ ਪਕੜ ਕਰਦਾ ਹੈ। ਠੀਕ ਹੈ ਨਾ? ਸੋ ਜਿੱਥੇ ਸਿਧਾਂਤ ਦੀ ਗੱਲ ਹੈ, ਉੱਥੇ ਕੁੰਵਰਜੋਤ ਜੀ, ਤੁਸੀਂ ਸਾਖੀਆਂ ਦੇ ਵਿੱਚੋਂ ਸਿਧਾਂਤਕ ਪੱਖ ਨੂੰ ਵੇਖਣਾ, ਉੱਥੇ ਸਿਧਾਂਤ ਦੇ ਪੱਖ ਨੂੰ ਵੀ ਵਿਸ਼ਲੇਸ਼ਣ ਕਰਨਾ। ਤੁਸੀਂ ਸਿਧਾਂਤ ਦੇ ਪੱਖ ਨੂੰ ਵਿਸ਼ਲੇਸ਼ਣ ਨਹੀਂ ਕੀਤਾ, ਸਾਹਿਤ ਦੇ ਪੱਖ ਨੂੰ ਵਿਸ਼ਲੇਸ਼ਣ ਨਹੀਂ ਕੀਤਾ, ਇਤਿਹਾਸ ਦੇ ਪੱਖ ਨੂੰ ਵਿਸ਼ਲੇਸ਼ਣ ਨਹੀਂ ਕੀਤਾ ਤੇ ਤੁਸੀਂ ਕਹਿ ਦਿੱਤਾ ਵੀ ਉਹ 'ਚ ਗਪੌੜ ਲਿਖੇ ਨੇ। ਮੈਂ ਕਹਾਂਗਾ, ਇਸ ਤਰ੍ਹਾਂ ਦੇ ਬਿਆਨ ਤੁਹਾਡੀ ਮਾਨਸਿਕਤਾ ਉੱਤੇ ਜਿਹੜੇ ਸੁਣਨ ਵਾਲੇ ਨੇ ਉਹਨਾਂ ਨੂੰ ਵੀ ਚਾਹੀਦਾ। ਜਿਵੇਂ ਵਧੀਆ ਜਿਹੜੀਆਂ, ਜਿਵੇਂ ਆਪਾਂ ਪਹਿਲਾਂ ਵੀ ਆਫ ਕੈਮਰਾ ਗੱਲ ਕਰ ਰਹੇ ਸੀ ਵੀ ਇਹ ਨੈਰੇਟਿਵ ਕਿੱਦਾਂ ਤੋੜਿਆ ਜਾਏਗਾ। ਇਹ ਨੈਰੇਟਿਵ ਇਸੇ ਤਰੀਕੇ ਨਾਲ ਤੋੜਿਆ ਜਾਏਗਾ ਜਿਸ ਤਰੀਕੇ ਨਾਲ ਇਹ ਸਿਰਜਿਆ ਗਿਆ। ਇਹ ਨੈਰੇਟਿਵ ਕੇਵਲ ਸੋਸ਼ਲ ਮੀਡੀਆ ਦਾ ਨੈਟਵਰਕਿੰਗ ਨੈਰੇਟਿਵ ਹੈ, ਨਾ ਕਿ ਇਹਦਾ ਸਾਡੇ ਸਿਧਾਂਤ ਦੇ ਵਿੱਚ ਕੋਈ ਲੈਣ ਦੇਣ ਹੈ।
ਕੋਈ ਵੱਖ ਨਹੀਂ।
ਸਾਡੇ ਸਿਧਾਂਤ ਨਾਲ, ਸਿਧਾਂਤ ਬਹੁਤ ਪੱਕੇ ਨੇ ਖਾਲਸੇ ਦੇ, ਉਹਨਾਂ ਸਿਧਾਂਤਾਂ 'ਚ ਕਿਸੇ ਦਾ ਕੋਈ ਲੈਣ ਦੇਣ ਨਹੀਂ ਹੋ ਸਕਦਾ। ਈਵਨ ਕਿ ਸਾਡੇ ਸਿਧਾਂਤਾਂ ਨਾਲ ਤਾਂ ਸਰਕਾਰਾਂ ਦੇ ਵੀ ਅਸੀਂ ਸੰਧੀ ਨਹੀਂ ਕਰ ਸਕਦੇ। ਹਿੰਦੁਸਤਾਨ ਦੇ ਵਿੱਚ, ਅੱਜ ਆਪਾਂ ਪੰਜਾਬ ਦੇ ਵਿੱਚ, ਹਿੰਦੁਸਤਾਨ ਦੇ ਵਿੱਚ ਰਹਿੰਦੇ ਹਾਂ, ਹਿੰਦੁਸਤਾਨ ਦੀ ਦੇਸ਼ ਦਾ ਝੰਡਾ ਸਾਡੇ ਗੁਰੂ ਘਰਾਂ 'ਚ ਨਹੀਂ ਝੁਲਾਇਆ ਜਾ ਸਕਦਾ। ਇਹ ਸਾਡਾ ਸਿਧਾਂਤ ਹੈ, ਸਾਡੇ ਸਿਧਾਂਤ ਨਾਲ ਅਸੀਂ ਕੋਈ ਸੰਧੀ ਨਹੀਂ ਕਰ ਸਕਦੇ। ਦੇਸ਼ ਦੇ ਵਿੱਚ ਝੰਡਾ ਝੂਲਦਾ, ਪਰ ਗੁਰੂ ਘਰ ਤਖਤਾਂ ਤੇ ਨਹੀਂ ਝੂਲ ਸਕਦਾ। ਇਹ ਸਾਡਾ ਸਿਧਾਂਤ ਹੈ। ਸੋ ਸਿਧਾਂਤਾਂ ਦੇ ਉੱਤੇ ਜਿਹੜਾ ਪਹਿਰਾ ਦੇਣਾ ਹੈ, ਵਿਸ਼ਲੇਸ਼ਣ ਦੇ ਉੱਤੇ ਜਿਹੜਾ, ਇਹ ਜਿਹੜਾ ਸੋਸ਼ਲ ਮੀਡੀਆ ਦਾ ਜ਼ਮਾਨਾ, ਇਹ ਸੋਸ਼ਲ ਮੀਡੀਆ ਦਾ ਗਿਆਨ ਹੈ, ਇਹਦਾ ਸਿਧਾਂਤ ਨਾਲ ਕੋਈ ਲੈਣ ਦੇਣ ਨਹੀਂ। ਜਿਵੇਂ ਇਹ ਨੈਰੇਟਿਵ ਸਿਰਜਿਆ ਗਿਆ, ਐਵੇਂ ਹੀ ਚੰਗੀਆਂ ਚਰਚਾਵਾਂ ਨੂੰ ਸ਼ੇਅਰ ਕਰਕੇ ਇਸ ਨੈਰੇਟਿਵ ਨੂੰ ਆਪਾਂ ਬਿਲਕੁਲ ਡਿਸਟਰੋਏ ਕਰਨਾ ਤੇ ਕਰਨਾ ਵੀ ਚਾਹੀਦਾ। ਤੇ ਮੈਂ ਨੌਜਵਾਨਾਂ ਨੂੰ ਅਪੀਲ ਵੀ ਕਰਾਂਗਾ, ਸੰਗਤਾਂ ਨੂੰ ਵੀ ਅਪੀਲ ਕਰਾਂਗਾ। ਮੈਂ ਨਹੀਂ ਕਹਿੰਦਾ ਕਿ ਵੱਧ ਤੋਂ ਵੱਧ ਸ਼ੇਅਰ ਕਰੋ, ਪਰ ਮੈਂ ਕਹਿੰਦਾ ਕਿ ਇਸ ਦੇ ਨਾਲ ਸਹਿਮਤੀ ਪ੍ਰਗਟ ਕਰੋ। ਇਹ ਸਾਡਾ ਪਿਛੋਕੜ ਹੈ। ਜੇ ਅਸੀਂ ਆਪਣੇ ਪਿਛੋਕੜ ਤੋਂ ਦੂਰ ਚਲੇ ਗਏ, ਕਿਸੇ ਰੋਜ਼ ਨੂੰ ਸਾਨੂੰ ਲੋਕ ਪੁੱਛਣਗੇ, ਤੁਸੀਂ ਕੌਣ ਹੋ? ਤਾਂ ਤੁਸੀਂ ਇਹ ਨਹੀਂ ਕਹਿ ਸਕਦੇ ਕਿ ਅਸੀਂ ਗੁਰੂ ਗੋਬਿੰਦ ਸਿੰਘ ਜੀ ਦੇ ਹਾਂ। ਉਹ ਪੁੱਛਣਗੇ ਤੁਹਾਨੂੰ, ਗੁਰੂ ਗੋਬਿੰਦ ਸਿੰਘ ਜੀ ਇਹ ਪੈਂਟ ਕਮੀਜ਼ ਪਾਉਂਦੇ ਸੀ? ਗੁਰੂ ਗੋਬਿੰਦ ਸਿੰਘ ਜੀ ਇਸ ਤਰ੍ਹਾਂ ਦੀ ਪੱਗ ਬੰਨ੍ਹਦੇ ਸੀ? ਤੁਸੀਂ ਕਹੋਗੇ, ਨਹੀਂ, ਗੁਰੂ ਗੋਬਿੰਦ ਸਿੰਘ ਦਮਾਲਾ ਬੰਨ੍ਹਦੇ ਸੀ। ਫਿਰ ਉਹ ਤੁਹਾਨੂੰ ਕਹਿਣਗੇ ਵੀ ਤੁਸੀਂ ਗੁਰੂ ਗੋਬਿੰਦ ਸਿੰਘ ਜੀ ਦੇ ਨਹੀਂ ਹੋ। ਪਰ ਉਹਦੇ ਲਈ ਵੀ ਸਾਨੂੰ ਦਸਤਾਰ ਲਈ ਵੀ ਦੱਸਣਾ ਤਾਂ ਪੈਂਦਾ ਨਾ ਵੀ ਅਸੀਂ ਗੁਰੂ ਗੋਬਿੰਦ ਸਿੰਘ ਜੀ ਦੇ ਹਾਂ।